ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਿੰਡ ਕਾਲੇਕੇ ਤੇ ਜਸਪਾਲ ਦਾ ਜਥਾ ਜਿਹੜਾ ਵਾ, ਅੱਜ ਜੋ ਜਥੇਬੰਦੀ ਵੱਲੋਂ ਐਲਾਨਿਆ ਗਿਆ ਸੀ, ਐਲਾਨ ਕੀਤਾ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਜਿਹੜੇ ਆ ਉਹ ਘਿਰਾਓ ਕੀਤੇ ਜਾਣਗੇ, ਕਿਉਂਕਿ ਮੌਜੂਦਾ ਸਰਕਾਰ ਨੇ ਜੋ ਕਿਸਾਨਾਂ ਉੱਤੇ ਲਾਠੀਚਾਰਜ ਕਰਕੇ ਸ਼ੰਭੂ ਮੋਰਚੇ ਦੇ ਖਨੌਰੀ ਬਾਰਡਰ ਤੋਂ ਜੋ ਧੋਖੇ ਦੇ ਨਾਲ ਉੱਥੋਂ ਮੋਰਚਾ ਚੁਕਵਾਇਆ, ਉਹਦੇ ਰੋਸ ਵਜੋਂ ਅੱਜ ਰੋਸ ਪ੍ਰਗਟ ਕਰਨ ਜਾ ਰਹੇ ਆ, ਕਿਉਂਕਿ ਕਿਸਾਨਾਂ ਦੇ ਨਾਲ ਜਿਹੜਾ ਵਾ ਧੋਖੇ ਨਾਲ ਉੱਥੋਂ ਮੋਰਚਾ ਚੁਕਵਾਇਆ ਗਿਆ। ਉੱਦਾਂ ਕਹਿੰਦੇ ਸੀ ਕਿਸਾਨਾਂ ਦੇ ਨਾਲ ਆ, ਹੁਣ ਵੀ ਉਹਦੇ ਬਿਆਨ ਆਉਣਗੇ ਅਸੀਂ ਕਿਸਾਨਾਂ ਦੇ ਨਾਲ ਆ, ਇਹਨਾਂ ਦੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਆ, ਪਰ ਜੋ ਭਗਵੰਤ ਮਾਨ ਸਰਕਾਰ ਨੇ ਮੋਦੀ ਸਰਕਾਰ ਨਾਲ ਰਲ ਕੇ ਇਹ ਜੋ ਕਾਰਨਾਮਾ ਕੀਤਾ, ਉਹਦੇ ਰੋਸ ਵਜੋਂ ਅੱਜ ਜਿਹੜੀ ਆ ਇੱਥੋਂ ਜਥੇ ਜਿਹੜੇ ਆ ਉਹ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਗਟ ਕਰਨਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਤਾ ਬੁੱਚੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਗਰਕ, ਬੇੜਾ ਗਰਕ। ਭਗਵੰਤ ਮਾਨ ਸਰਕਾਰ ਦਾ ਰਹਿ ਕੱਖ ਨਾ, ਰਹਿ ਕੱਖ ਨਾ, ਰਹਿ ਕੱਖ ਨਾ। ਕਿਸਾਨਾਂ ਉੱਤੇ ਅਤਿਆਚਾਰ ਕਰਨ ਵਾਲੀ ਸਰਕਾਰ ਦਾ ਰਹਿ ਕੱਖ ਨਾ, ਰਹਿ ਕੱਖ ਨਾ, ਰਹਿ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ।